ਇਸਤਰੀ ਬਣ ਜੇ, ਚੰਗੀ ਔਰਤ ਬਣ ਜੇ, ਉਹਨੇ ਕਦੇ ਉਸ ਜਿਹੜੀ ਬੱਚੀ ਦਾ ਰੇਪ ਹੋਇਆ ਉੱਥੇ ਉਹਨੇ ਬਿਆਨ ਦਿੱਤਾ, ਸੁਣਿਆ ਤੁਸੀਂ ਉਹਦਾ? ਉਹਦੇ ਹੱਕ 'ਚ ਕਿਉਂ ਨਹੀਂ ਬੋਲੀ ਉਹ? ਜੇ ਉਹ ਔਰਤ ਹੁੰਦੀ ਚੰਗੀ, ਚੰਗੀ ਉਹ ਇਸਤਰੀ ਹੁੰਦੀ ਤਾਂ ਉਹਦੇ ਹੱਕ 'ਚ ਬਿਆਨ ਦਿੰਦੀ। ਫਿਰ ਜਿਹੜੇ ਉਹਦੇ ਬਲਾਤਕਾਰ ਕਰਨ ਵਾਲੇ ਨੇ ਉਹ ਕੌਣ ਨੇ? ਉਹ ਭਾਜਪਾ ਦੇ ਕਾਰਕੁਨ ਨੇ ਤਿੰਨੇ ਹੀ, ਤਿੰਨੇ ਉਹ IT cell ਦੇ ਉਹਦੇ ਨੁਮਾਇੰਦੇ ਨੇ ਭਾਜਪਾ ਦੇ। ਫਿਰ ਹੁਣ ਦੱਸੋ ਵੀ ਅੱਤਵਾਦੀ ਅਸੀਂ ਆ, ਕੌਣ ਆ? ਇਸ ਦੇਸ਼ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ, ਨਾ ਬੱਚੀਆਂ ਸੁਰੱਖਿਅਤ ਨੇ, ਨਾ ਇੱਥੇ ਕੋਈ ਘੱਟ ਗਿਣਤੀਆਂ ਸੁਰੱਖਿਅਤ ਨੇ। ਇਹ ਸਾਰਿਆਂ ਨੂੰ ਮਾਰਿਆ ਦਿਨ ਦਿਹਾੜੇ। ਕੱਲਾ ਉੱਥੇ ਨਹੀਂ ਰੇਪ ਹੋਇਆ, ਇੱਕ ਉਹਦੀ ਉਸੇ ਤਰਜ਼ ਤੇ ਜਿਹੜਾ ਯੂਪੀ ਦੇ ਵਿੱਚ ਵੀ ਇੱਕ ਹੋਇਆ, ਉਹਦਾ ਜ਼ਿਆਦਾ ਰੌਲਾ ਨਹੀਂ ਪਿਆ, ਉਹ ਵੀ ਡਾਕਟਰ ਕੁੜੀ ਨਾਲ ਨਾਲ ਇਸੇ ਤਰ੍ਹਾਂ ਕੀਤਾ ਗਿਆ ਤੇ ਉਹ ਉੱਥੇ ਵੀ ਇਹ ਜਿਹੜੇ ਭਾਜਪਾ ਵਾਲੇ ਆਗੂ ਨੇ, ਫਿਰ ਉੱਥੇ ਮੂੰਹ ਕਿਉਂ ਨਹੀਂ ਖੁੱਲ੍ਹਦਾ ਕੰਗਣਾ ਦਾ?
ਜੀ।
ਉੱਥੇ ਕਿਉਂ ਨਹੀਂ ਬੋਲਦੀ?
ਜੀ।
ਜੇ ਇਹ ਅਹ, ਕਹਿੰਦੀ ਆ ਮੈਂ ਹਿੰਦੂਆਂ ਦੀ ਸ਼ੇਰਨੀ ਆ, ਸਨਾਤਨ ਧਰਮ ਦੀ ਸ਼ੇਰਨੀ ਆ, ਫਿਰ ਉੱਥੇ ਇਹਨਾਂ ਦੇ ਇਹ ਉੱਥੇ ਗਿੱਦੜੀ ਕਿਉਂ ਬਣ ਜਾਂਦੀ ਆ ਇਸ ਗੱਲ ਤੇ ਆ ਕੇ? ਉੱਥੇ ਕਿਉਂ ਨਹੀਂ ਰੌਲਾ ਪਾਉਂਦੀ ਹੈਗੀ? ਉਹ ਬੱਚੀ ਨਹੀਂ ਸੀ ਕਿਸੇ ਦੀ?
ਜੀ।
ਉਹ ਇਸ ਦੇਸ਼ ਦੇ ਵਿੱਚ ਰਹਿੰਦੇ ਨਹੀਂ ਹੈਗੇ?
ਜੀ।
ਉਹ ਇੱਥੋਂ ਦੇ ਨਾਗਰਿਕ ਨਹੀਂ ਹੈਗੇ? ਫਿਰ ਉਹਦਾ ਮੂੰਹ ਕਿਉਂ ਬੰਦ ਹੋ ਗਿਆ?
ਜੀ।
ਇਸ ਕਰਕੇ ਨਾ ਤਾਂ ਇਹ ਚੰਗੀ ਇਸਤਰੀ ਆ, ਨਾ ਇਹ ਕਿਸਾਨਾਂ ਦੀ ਲ- ਵੀ ਮੈਂ ਕਿਸਾਨਾਂ ਦੀ ਧੀ ਆ, ਕੱਖ ਵੀ ਨਹੀਂ ਹੈਗੀ। ਇਹ ਅਹਿਸਾਨ ਫਰਾਮੋਸ਼ ਆ, ਇਹ ਬੇਗੈਰਤ ਔਰਤ ਆ। ਇਸ ਕਰਕੇ ਇਹਦੇ ਵਿੱਚ ਮਨਾਂ ਦੇ ਵਿੱਚ ਨਫ਼ਰਤ ਭਰੀ ਹੋਈ ਆ। ਔਰਤ ਜਾਤੀ ਪ੍ਰਤੀ ਵੀ ਇਹਦਾ ਸਤਿਕਾਰ ਕੋਈ ਨਹੀਂ ਹੈਗਾ।
ਜੀ।
ਜੇ ਔਰਤ ਪ੍ਰਤੀ ਦਾ ਸਤਿਕਾਰ ਹੁੰਦਾ ਤਾਂ ਜਿਹੜੀ ਉੱਥੇ ਆਪਣੇ ਰੇਪ ਹੋਇਆ ਕਲਕੱਤੇ ਦੇ ਵਿੱਚ, ਉਹਦੇ ਪ੍ਰਤੀ ਕੋਈ ਹਮਦਰਦੀ ਪ੍ਰਗਟ ਕਰਦੀ, ਕੋਈ ਬਿਆਨ ਦਿੰਦੀ, ਉਹ ਜਿਨ੍ਹਾਂ ਨੇ ਕੀਤਾ ਉਹਨਾਂ ਬਾਰੇ ਬੋਲਦੀ। ਇਸਤਰੀ ਬਣ ਜੇ, ਚੰਗੀ ਔਰਤ ਬਣ ਜੇ, ਉਹਨੇ ਕਦੇ ਉਸ ਜਿਹੜੀ ਬੱਚੀ ਦਾ ਰੇਪ ਹੋਇਆ ਉੱਥੇ ਉਹਨੇ ਬਿਆਨ ਦਿੱਤਾ, ਸੁਣਿਆ ਤੁਸੀਂ ਉਹਦਾ?
ਜੀ।
ਉਹਦੇ ਹੱਕ 'ਚ ਕਿਉਂ ਨਹੀਂ ਬੋਲੀ ਉਹ? ਜੇ ਉਹ ਔਰਤ ਹੁੰਦੀ ਚੰਗੀ, ਚੰਗੀ ਉਹ ਇਸਤਰੀ ਹੁੰਦੀ ਤਾਂ ਉਹਦੇ ਹੱਕ 'ਚ ਬਿਆਨ ਦਿੰਦੀ।
ਜੀ।
ਫਿਰ ਜਿਹੜੇ ਉਹਦੇ ਬਲਾਤਕਾਰ ਕਰਨ ਵਾਲੇ ਨੇ ਉਹ ਕੌਣ ਨੇ? ਉਹ ਭਾਜਪਾ ਦੇ ਕਾਰਕੁਨ ਨੇ ਤਿੰਨੇ ਹੀ, ਤਿੰਨੇ ਉਹ IT cell ਦੇ ਉਹਦੇ ਨੁਮਾਇੰਦੇ ਨੇ ਭਾਜਪਾ ਦੇ। ਫਿਰ ਹੁਣ ਦੱਸੋ ਵੀ ਅੱਤਵਾਦੀ ਅਸੀਂ ਆ, ਕੌਣ ਆ? ਇਸ ਦੇਸ਼ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ, ਨਾ ਬੱਚੀਆਂ ਸੁਰੱਖਿਅਤ ਨੇ, ਨਾ ਇੱਥੇ ਕੋਈ ਘੱਟ ਗਿਣਤੀਆਂ ਸੁਰੱਖਿਅਤ ਨੇ।
ਜੀ।
ਇਹ ਸਾਰਿਆਂ ਨੂੰ ਮਾਰਿਆ ਦਿਨ ਦਿਹਾੜੇ। ਕੱਲਾ ਉੱਥੇ ਨਹੀਂ ਰੇਪ ਹੋਇਆ, ਇੱਕ ਉਹਦੀ ਉਸੇ ਤਰਜ਼ ਤੇ ਜਿਹੜਾ ਯੂਪੀ ਦੇ ਵਿੱਚ ਵੀ ਇੱਕ ਹੋਇਆ, ਉਹਦਾ ਜ਼ਿਆਦਾ ਰੌਲਾ ਨਹੀਂ ਪਿਆ, ਉਹ ਵੀ ਡਾਕਟਰ ਕੁੜੀ ਨਾਲ ਨਾਲ ਇਸੇ ਤਰ੍ਹਾਂ ਕੀਤਾ ਗਿਆ।
ਜੀ।
ਤੇ ਉਹ ਉੱਥੇ ਵੀ ਇਹ ਜਿਹੜੇ ਭਾਜਪਾ ਵਾਲੇ ਆਗੂ ਨੇ, ਫਿਰ ਉੱਥੇ ਮੂੰਹ ਕਿਉਂ ਨਹੀਂ ਖੁੱਲ੍ਹਦਾ ਕੰਗਣਾ ਦਾ? ਉੱਥੇ ਕਿਉਂ ਨਹੀਂ ਬੋਲਦੀ?
ਜੀ।
ਜੇ ਇਹ ਅਹ, ਕਹਿੰਦੀ ਆ ਮੈਂ ਹਿੰਦੂਆਂ ਦੀ ਸ਼ੇਰਨੀ ਆ, ਸਨਾਤਨ ਧਰਮ ਦੀ ਸ਼ੇਰਨੀ ਆ, ਫਿਰ ਉੱਥੇ ਇਹਨਾਂ ਦੇ ਇਹ ਉੱਥੇ ਗਿੱਦੜੀ ਕਿਉਂ ਬਣ ਜਾਂਦੀ ਆ ਇਸ ਗੱਲ ਤੇ ਆ ਕੇ?
ਉੱਥੇ ਕਿਉਂ ਨਹੀਂ ਰੌਲਾ ਪਾਉਂਦੀ ਹੈਗੀ? ਉਹ ਬੱਚੀ ਨਹੀਂ ਸੀ ਕਿਸੇ ਦੀ?
ਜੀ।
ਉਹ ਇਸ ਦੇਸ਼ ਦੇ ਵਿੱਚ ਰਹਿੰਦੇ ਨਹੀਂ ਹੈਗੇ?
ਜੀ।
ਉਹ ਇੱਥੋਂ ਦੇ ਨਾਗਰਿਕ ਨਹੀਂ ਹੈਗੇ? ਫਿਰ ਉਹਦਾ ਮੂੰਹ ਕਿਉਂ ਬੰਦ ਹੋ ਗਿਆ?
ਜੀ।
ਇਸ ਕਰਕੇ ਨਾ ਤਾਂ ਇਹ ਚੰਗੀ ਇਸਤਰੀ ਆ, ਨਾ ਇਹ ਕਿਸਾਨਾਂ ਦੀ ਲ- ਵੀ ਮੈਂ ਕਿਸਾਨਾਂ ਦੀ ਧੀ ਆ, ਕੱਖ ਵੀ ਨਹੀਂ ਹੈਗੀ। ਇਹ ਅਹਿਸਾਨ ਫਰਾਮੋਸ਼ ਆ, ਇਹ ਬੇਗੈਰਤ ਔਰਤ ਆ। ਇਸ ਕਰਕੇ ਇਹਦੇ ਵਿੱਚ ਮਨਾਂ ਦੇ ਵਿੱਚ ਨਫ਼ਰਤ ਭਰੀ ਹੋਈ ਆ। ਔਰਤ ਜਾਤੀ ਪ੍ਰਤੀ ਵੀ ਇਹਦਾ ਸਤਿਕਾਰ ਕੋਈ ਨਹੀਂ ਹੈਗਾ।
ਜੀ।
ਜੇ ਔਰਤ ਪ੍ਰਤੀ ਦਾ ਸਤਿਕਾਰ ਹੁੰਦਾ ਤਾਂ ਜਿਹੜੀ ਉੱਥੇ ਆਪਣੇ ਰੇਪ ਹੋਇਆ ਕਲਕੱਤੇ ਦੇ ਵਿੱਚ, ਉਹਦੇ ਪ੍ਰਤੀ ਕੋਈ ਹਮਦਰਦੀ ਪ੍ਰਗਟ ਕਰਦੀ, ਕੋਈ ਬਿਆਨ ਦਿੰਦੀ, ਉਹ ਜਿਨ੍ਹਾਂ ਨੇ ਕੀਤਾ ਉਹਨਾਂ ਬਾਰੇ ਬੋਲਦੀ।